ਲੈ ਮਿੱਤਰੋ, ਹੱਥ ਲਾਲਮ ਲਾਲ ਹੋ ਗਏ। ਇਹ ਲਾਲਮ ਲਾਲ ਕਾਹਦੇ ਨਾਲ ਹੋਏ ਨੇ? ਸੀਡ ਟਰੀਟਮੈਂਟ ਨਾਲ ਹੋਏ ਨੇ। ਕਣਕ ਦਾ ਬੀਜ ਸੋਧਿਆ। ਸੋਧਿਆ ਕਾਹਦੇ ਨਾਲ ਆ ਬਾਈ? ਆਹ ਜੰਤਰ ਦੇ ਨਾਲ, PRERAK ਦੇ ਨਾਲ ਸੋਧਿਆ ਬਾਈ। ਥੋੜਾ ਜਿਹਾ ਦੋ ਲੀਟਰ ਲੈ ਕੇ ਆਏ ਆ ਤੇ ਇਹਦਾ ਫਾਇਦਾ ਕੀ ਆ, ਮੋਟਾ ਮੋਟਾ ਤੁਹਾਨੂੰ ਦੱਸਾਂ। ਗਰੋ ਇੰਡੀਕੋ ਨੇ ਦਿੱਤੀ ਆ ਬਾਈ। ਇਹਦੇ ਵਿੱਚ ਲਿਕੁਇਡ ਐਨਪੀਕੇ ਆਪਣੇ ਕੋਲੇ ਕੰਸੋਰਸ਼ੀਆ, ਕੰਸੋਰਸ਼ੀਆ ਤੋਂ ਭਾਵ ਲਿਵਿੰਗ ਜੀਵਾਣੂ ਨੇ। ਕੰਮ ਕੀ ਕਰਦੇ ਨੇ ਇਹ? ਨਾਈਟ੍ਰੋਜਨ ਫਿਕਸਿੰਗ ਦਾ ਕੰਮ ਕਰਦੇ ਨੇ, ਫਾਸਫੇਟ ਸੋਲੂਬਲਾਈਜ਼ਿੰਗ ਦਾ ਕੰਮ ਕਰਦੇ ਆ। ਕੁੱਲ ਮਿਲਾ ਕੇ ਪੋਟਾਸ਼, ਸਲਫਰ, ਜ਼ਿੰਕ ਤੋਂ ਲੈ ਕੇ ਤੁਹਾਡੇ ਬੂਟੇ ਨੂੰ ਸਟ੍ਰੈਸ ਤੋਂ ਬਚਾਉਂਦੇ ਨੇ, ਇਮਿਊਨ ਸਿਸਟਮ ਉਹਦਾ ਵਧੀਆ ਕਰਦੇ ਨੇ ਤੇ ਯੀਲਡਿੰਗ ਜਿੰਨੀ ਵੀ ਐਬਿਲਿਟੀ ਆ ਕਿਸੇ ਵੀ ਫਸਲ ਦੀ, ਠੀਕ ਆ, ਉਹਦੇ ਤੱਕ ਲੈ ਕੇ ਜਾਂਦੇ ਨੇ। ਤੁਹਾਡੇ ਕੋਲੇ ਬੈਟਰ ਜਰਮੀਨੇਸ਼ਨ ਦੇ ਵਿੱਚ ਤਾਂ ਕੰਮ ਕਰਦੇ ਹੀ ਕਰਦੇ ਨੇ, ਨਾਲ ਜੜਾਂ ਦੇ ਉੱਤੇ ਕੰਮ ਕਰਦੇ ਨੇ, ਰੂਟ ਸਿਸਟਮ ਦੇ ਉੱਤੇ ਕੰਮ ਕਰਦੇ ਨੇ। ਜਿਹੜੀ ਡੋਜ਼ ਲੈਣੀ ਆ, ਉਹ ਤਿੰਨ ਤੋਂ ਲੈ ਕੇ ਛੇ ਐਮ ਐਲ ਤੁਸੀਂ ਲੈ ਸਕਦੇ ਹੋ, ਠੀਕ ਹੈ, ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ। ਜੇ ਛਾਂ ਵਿੱਚ ਰੱਖ ਕੇ ਅੱਧਾ ਘੰਟਾ ਪਹਿਲਾਂ ਬੀਜ ਸੋਧ ਲਓ ਤੇ ਆਪਣੇ ਕੋਲੇ ਇੱਕ ਐਮ ਐਲ ਦੇ ਵਿੱਚ ਲਗਭਗ ਪੰਦਰਾਂ ਕਰੋੜ ਲਿਵਿੰਗ ਜੀਵਾਣੂ ਨੇ ਇਹਦੇ ਵਿੱਚ, ਜਿਹੜੀ ਕਿ ਬਹੁਤ ਵੱਡੀ ਗੱਲ ਆ। ਤੇ ਇੱਕ ਸਾਲ ਦੀ ਇਹਦੀ ਲਗਭਗ ਐਕਸਪਾਇਰੀ ਹੁੰਦੀ ਆ, ਕਿਉਂਕਿ ਜੀਵਾਣੂ ਆ ਜਿਹੜਾ ਇੱਕ ਸਾਲ ਤੱਕ ਜਿਹੜਾ ਤੁਸੀਂ ਇਹਨੂੰ ਵਰਤ ਸਕਦੇ ਹੋ। ਨਾਲ ਇਹਦੇ ਫੰਗੀਸਾਈਡ ਜਾਂ ਇਨਸੈਕਟੀਸਾਈਡ ਵੀ ਤੁਸੀਂ ਵਰਤ ਸਕਦੇ ਹੋ। ਜਿਹੜੀ ਆਪਾਂ ਕਹਿੰਦੇ ਆ ਵੀ ਸੀਡ ਟਰੀਟਮੈਂਟ ਦੇ ਲਈ ਕੋਈ ਫੰਗੀਸਾਈਡ ਜਾਂ ਇਨਸੈਕਟੀਸਾਈਡ ਦਵਾਈ ਲਾਉਣੀ ਆ, ਉਹ ਵੀ ਤੁਸੀਂ ਲਾ ਸਕਦੇ ਹੋ ਅੱਧਾ ਘੰਟਾ ਬਾਅਦ।